ਪੈਰ ਦੀ ਆਵਾਜ਼ ਬੇਟੇ। Attention. Stand at ease. Attention. Stand at ease. Cover your head. Join your hands. Close your eyes. So morning assembly, ਛੋਟੀ morning assembly, ਆਪਾਂ ਸਾਰਿਆਂ ਨੇ ਆਪਣੀ ਫੁੱਲ ਆਵਾਜ਼ 'ਚ ਗੋਡ ਨੂੰ thanks ਕਹਿਣਾ ਹੈ। Let's start morning prayer.
ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਆਪਣਾ ਸਿਰ ਉਪਰ ਕਰ ਧਾਰਿਓ। ਕਿਰਪਾ ਕੀ ਠਾਕ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਕਿਰਪਾ ਕੀ ਠਾਕ ਅਵਲੋਕਨ ਕੀਨੋ, ਦਾਸ ਕਾ ਦੁਖ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਹਰ ਜਨ ਰਾਖੇ ਗੁਰੂ ਗੋਬਿੰਦ, ਰਾਖੇ ਗੁਰੂ ਗੋਬਿੰਦ। ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਸੋਈ ਸੋਈ ਦੇਵੈ। ਸੋਈ ਸੋਈ ਦੇਵੈ। ਸੋਈ ਸੋਈ ਦੇਵੈ। ਸੋਈ ਸੋਈ ਦੇਵੈ।
ਅੱਜ ਦਾ ਵਿਚਾਰ: ਸਹੀ ਫੈਸਲਾ ਨਾ ਲੈ ਸਕਣ ਦੀ ਅਯੋਗਤਾ ਨੂੰ ਕਿਸਮਤ ਦਾ ਨਾਮ ਨਾ ਦਿਓ, ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰੋ। I repeat my thought. ਸਹੀ ਫੈਸਲਾ ਨਾ ਲੈ ਸਕਣ ਦੀ ਅਯੋਗਤਾ ਨੂੰ ਕਿਸਮਤ ਦਾ ਨਾਮ ਨਾ ਦਿਓ, ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰੋ। Thank you.
ਅੱਜ ਦੀਆਂ ਮੁੱਖ ਖਬਰਾਂ। ਭਾਰਤ ਪਾਕਿ ਤਣਾਅ ਦੇ ਚਲਦਿਆਂ ਸਿੰਧੂ ਜਲ ਸੰਧੀ ਦੀ ਮੁਅੱਤਲੀ ਮਗਰੋਂ ਬਗਲੀਹਾਰ ਡੈਮ ਤੋਂ ਪਾਣੀ ਰੋਕਿਆ। ਸਿੰਗਾਪੁਰ ਆਮ ਚੋਣਾਂ 'ਚ ਪ੍ਰਧਾਨ ਮੰਤਰੀ ਲਾਰੈਂਸ ਵੱਲੋਂ ਦੀ ਜਿੱਤ। ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਅੱਜ। ਪੰਜਾਬ ਤੇ ਹਰਿਆਣਾ ਵਿੱਚ ਮੀਂਹ ਤੇ ਗੜੇਮਾਰੀ। ਆਈਪੀਐਲ ਕਿੰਗਜ਼ ਇਲੈਵਨ ਪੰਜਾਬ ਨੇ ਲਖਨਊ ਸੁਪਰ ਜੈਟਸ ਨੂੰ ਸੈਂਤੀ ਦੌੜਾਂ ਨਾਲ ਹਰਾਇਆ। ਧੰਨਵਾਦ।
ਸਤਿ ਸ਼੍ਰੀ ਅਕਾਲ। ਅੱਜ ਦੇ ਸਵਾਲ ਜਵਾਬ। ਭਾਸ਼ਾ ਦੇ ਸ਼ੁੱਧ ਤੇ ਮਿਆਰੀ ਰੂਪ ਨੂੰ ਸਮਝਣ ਲਈ ਕਿਸ ਚੀਜ਼ ਦੀ ਬੜੀ ਮਹੱਤਤਾ ਹੈ? ਸਹੀ ਉੱਤਰ ਹੈ ਵਿਆਕਰਣ। ਪੰਜਾਬ ਦੇ ਦਰਿਆਵਾਂ ਦੇ ਕੰਢਿਆਂ ਤੇ ਕਿਹੜੇ ਵੇਦ ਦੀ ਰਚਨਾ ਹੋਈ? ਕੀ ਕਿਸੇ ਨੂੰ ਇਸ ਦਾ ਸ- ਉੱਤਰ ਪਤਾ ਹੈ? ਇਸ ਦਾ ਸਹੀ ਉੱਤਰ ਹੈ ਰਿਗਵੇਦ। ਪੰਜਾਬ ਦੇ ਦਰਿਆਵਾਂ ਦੇ ਕੰਢਿਆਂ ਤੇ ਕਿਹੜੇ ਵੇਦ ਦੀ ਰਚਨਾ ਹੋਈ? ਸਮਾਂ ਤੇ ਪਿੰਜਰੇ ਪਿਆ ਪੰਛੀ ਕਵਿਤਾ ਦਾ ਕਵੀ ਕੌਣ ਹੈ? ਕੀ ਕਿਸੇ ਨੂੰ ਇਸ ਦਾ ਉੱਤਰ ਪਤਾ ਹੈ? ਇਸ ਦਾ ਸਹੀ ਉੱਤਰ ਹੈ ਭਾਈ ਵੀਰ ਸਿੰਘ ਜੀ। ਸਮਾਂ ਤੇ ਪਿੰਜਰੇ ਪਿਆ ਪੰਛੀ ਕਵਿਤਾ ਦਾ ਕਵੀ ਕੌਣ ਹੈ? ਬੇਟੀ ਚੰਨਣ ਦੇ ਓਹਲੇ ਲੋਕ ਗੀਤ ਦਾ ਰੂਪ ਕੀ ਹੈ? ਸੁਹਾਗ। ਪੰਜਾਬ ਦੀ ਰਾਜਧਾਨੀ ਤੇ ਸੁੰਦਰ ਸ਼ਹਿਰ ਚੰਡੀਗੜ੍ਹ ਦਾ ਨਕਸ਼ਾ ਕਿਸ ਨੇ ਬਣਾਇਆ?
On every Monday, we have science activity, and for this we have Ma'am Harinder Kaur ji.
A very good morning to all of you ਬੱਚੇ। ਬੱਚੇ, ਅੱਜ ਦੀ ਸਾਇੰਸ ਐਕਟੀਵਿਟੀ ਆਪਾਂ ਸਟਾਰਟ ਕਰਦੇ ਹਾਂ ਤੇ ਮੈਂ ਤੁਹਾਨੂੰ ਇੱਕ ਸਿੰਪਲ ਜਿਹਾ ਸਵਾਲ ਪੁੱਛੂੰਗੀ ਕਿ ਤੁਸੀਂ ਕੁਝ ਮੈਨੂੰ ਅਜਿਹੇ ਪੌਦਿਆਂ ਦੇ ਨਾਮ ਦੱਸ ਸਕਦੇ ਹੋ ਜਿਨ੍ਹਾਂ ਤੋਂ ਸਾਨੂੰ ਦਵਾਈਆਂ ਪ੍ਰਾਪਤ ਹੁੰਦੀਆਂ ਹਨ? ਹਾਂਜੀ, ਬੋਲੋ ਬੱਚੇ।
ਮੈਮ, ਤੁਲਸੀ, ਨਿੰਮ ਦਾ ਪੌਦਾ।
ਠੀਕ ਹੈ, ਤੁਲਸੀ, ਨਿੰਮ, ਹੋਰ? ਚਲੋ ਬੱਚੇ, ਪਹਿਲਾਂ ਅਸੀਂ ਇੱਕ ਛੋਟੀ ਜਿਹੀ ਕਹਾਣੀ ਸੁਣਦੇ ਹਾਂ। ਕਹਿੰਦੇ ਨੇ ਬ੍ਰਹਮਾ ਜੀ ਨੇ ਇੱਕ ਵਾਰੀ ਆਪਣੇ ਸ਼ਿਸ਼ ਜੀਵਾਕਾ, ਸ਼ਿਸ਼ ਦਾ ਨਾਮ ਸੀ ਜੀਵਾਕਾ, ਉਸ ਨੂੰ ਕਿਹਾ ਕਿ ਜੀਵਾਕਾ ਜਾ, ਕੋਈ ਅਜਿਹਾ ਪੌਦਾ ਲੱਭ ਕੇ ਲਿਆ ਜਿਹਦੇ ਵਿੱਚ ਕੋਈ ਗੁਣ ਨਾ ਹੋਵੇ।
ਤੇ ਜੀਵਾਕਾ ਆਗਿਆਕਾਰੀ ਸੀ, ਆਪਣੇ ਗੁਰੂ ਦਾ ਕਹਿਣਾ ਮੰਨਿਆ ਤੇ ਚਲਾ ਗਿਆ ਇੱਕ ਅਜਿਹਾ ਪੌਦਾ ਲੱਭਣ ਜਿਹਦੇ ਵਿੱਚ ਕੋਈ ਗੁਣ ਨਹੀਂ ਹੋਵੇ। ਗਿਆਰਾਂ ਸਾਲ ਜੀਵਾਕਾ ਨੇ ਰਿਸਰਚ ਕੀਤੀ, ਘੁੰਮਦਾ ਰਿਹਾ ਤੇ ਵਾਪਸ ਆ ਗਿਆ ਤੇ ਆਪਣੇ ਗੁਰੂ ਜੀ ਨੂੰ ਆ ਕੇ ਕਹਿੰਦਾ ਵੀ ਗੁਰੂ ਜੀ, ਮੈਂ ਤਾਂ ਅਸਫਲ ਹੋ ਗਿਆ, ਨਾਕਾਮਯਾਬ ਹੋ ਗਿਆ, ਮੈਨੂੰ ਤਾਂ ਕੋਈ ਅਜਿਹਾ ਪੌਦਾ ਨਹੀਂ ਮਿਲਿਆ ਜਿਹਦੇ ਵਿੱਚ ਕੋਈ ਗੁਣ ਨਾ ਹੋਵੇ, ਜਿਹਦਾ ਕੋਈ ਫਾਇਦਾ ਨਾ ਹੋਵੇ। ਤੇ ਉਹਨੂੰ ਬੜੀ ਹੈਰਾਨੀ ਹੋਈ ਜਦੋਂ ਬ੍ਰਹਮਾ ਜੀ ਨੇ ਉਹਨੂੰ ਇੱਕ ਮਹਾਨ ਵੈਦ ਦਾ ਦਰਜਾ ਦੇ ਦਿੱਤਾ, ਕਿਉਂਕਿ ਹੁਣ ਉਹਨੂੰ ਹਰੇਕ ਪੌਦੇ ਦੇ ਗੁਣਾਂ ਬਾਰੇ ਗਿਆਨ ਹੋ ਗਿਆ। ਸੋ ਬੱਚੇ, ਆਯੁਰਵੈਦਿਕ ਸਿਸਟਮ ਆਫ ਮੈਡੀਸਨ ਦੇ ਹਿਸਾਬ ਨਾਲ ਕੋਈ ਵੀ ਪੌਦਾ ਧਰਤੀ ਉੱਪਰ ਅਜਿਹਾ ਨਹੀਂ ਹੈ ਜਿਸ ਤੋਂ ਸਾਨੂੰ ਕੋਈ ਵੀ ਦਵਾਈ ਪ੍ਰਾਪਤ ਨਾ ਹੁੰਦੀ ਹੋਵੇ। ਸਾਡੀ ਜਾਣਕਾਰੀ ਵਿੱਚ ਹੋਵੇ ਜਾਂ ਨਾ ਹੋਵੇ, ਹਰੇਕ ਬਨਸਪਤੀ, ਚਾਹੇ ਛੋਟੇ ਤੋਂ ਛੋਟਾ ਪੌਦਾ ਹੈ, ਚਾਹੇ ਵੱਡੇ ਤੋਂ ਵੱਡਾ ਹੈ, ਹਰੇਕ ਦੇ ਵਿੱਚ ਕੋਈ ਨਾ ਕੋਈ ਗੁਣ ਹੈ, ਕੁਆਲਿਟੀ ਹੈ, ਕੋਈ ਨਾ ਕੋਈ ਮੈਡੀਸਨਲ ਪ੍ਰਾਪਰਟੀ ਹੈ। ਸੋ ਇਹ ਹੈ ਆਯੁਰਵੈਦਿਕ ਸਿਸਟਮ ਆਫ ਮੈਡੀਸਨ ਕਿ ਹਰੇਕ ਪਲਾਂਟ ਤੋਂ ਸਾਨੂੰ ਕੋਈ ਨਾ ਕੋਈ ਮੈਡੀਸਨ ਪ੍ਰਾਪਤ ਹੁੰਦੀ ਹੈ। ਸੋ ਇਹ ਸੀ ਅੱਜ ਦੀ ਸਾਇੰਸ ਐਕਟੀਵਿਟੀ। ਧਿਆਨ ਨਾਲ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।
ਪੱਤਿਆਂ ਨੂੰ ਨਾ ਇਕੱਠੇ ਕਰਕੇ ਕੂੜੇ ਸੁੱਟ ਦਿੰਦੇ ਆ। ਉਹਨਾਂ ਪੱਤੇ ਜਿਹੜੇ ਸੁੱਕੇ ਪੱਤੇ ਆ, ਥੱਲੇ ਡਿੱਗ ਜਾਂਦੇ ਆ, ਉਹਨਾਂ ਪੱਤਿਆਂ ਨੂੰ ਇਕੱਠਾ ਕਰਕੇ ਉਹਨਾਂ ਦੇ ਕਈਆਂ ਦੇ ਸੁੱਕੇ ਕੰਮ ਦੇ ਨਹੀਂ ਵੀ ਹੁੰਦੇ, ਉਹ ਵੀ ਤੁਹਾਨੂੰ ਫਾਇਦਾ ਦਿੰਦੇ। ਤੇ ਇਸ ਕਰਕੇ ਕਿਸੇ ਵੀ ਚੀਜ਼ ਦਾ ਅਸੀਂ ਵਿੱਚ ਨੈਗੇਟਿਵਿਟੀ ਦੇਖਣੀ ਹੈ, ਠੀਕ ਹੈ? ਤਾਂ ਬੇਟੇ, you should be full of enthusiastic ਕਿ ਅੱਜ ਤੁਸੀਂ ਛੁੱਟੀ ਤੋਂ ਬਾਅਦ ਆਏ ਹੋ, ਐਨਰਜੈਟਿਕ ਹੋ ਕਿੰਨੇ? ਚਲੋ, we will test after national anthem. Studies. ਪੈਰਾਂ ਦੀ ਆਵਾਜ਼ ਬੇਟੇ। Attention. Studies. Attention. Let's start national anthem.
ਜਨ ਗਣ ਮਨ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵੜ ਉਤਕਲ ਬੰਗ। ਵਿੰਧ ਹਿਮਾਚਲ ਯਮੁਨਾ ਗੰਗਾ ਊਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਸਭ ਜಯ ਗਾਥਾ। ਜਨ ਗਣ ਮੰਗਲਦਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਜਯ ਹੇ, ਜਯ ਹੇ, ਜਯ ਹੇ, ਜਯ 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 ਹੇ।